ਫਿਰ ਲੋਕ ਕਹਿੰਦੇ ਆ ਰੈਸਟੋਰੈਂਟ ਵਾਲੇ ਨਾ ਬਾਥਰੂਮ ਨਹੀਂ ਯੂਜ਼ ਕਰਨ ਦਿੰਦੇ ਹੈਗੇ। ਨਵੀਆਂ ਨਵੀਆਂ ਰੋਜ਼ ਚੋਰੀ ਆ, ਦੱਸ ਹਨਾ ਕਿ ਆਇਆ ਮੈਂ ਵਾਸ਼ਰੂਮ ਯੂਜ਼ ਕਰਨਾ ਤੇ ਕੁੜੀ ਦੇ ਵਿਚਾਰੀ ਦੇ ਕੱਪੜੇ ਪਏ ਸੀਗੇ, ਜੈਕਟ ਤੇ ਉਹਦਾ ਲੋਅਰ ਚੱਕ ਕੇ ਲੈ ਗਿਆ। ਦੱਸ ਕੀ ਸਾਲੀ ਉਹ 'ਚ ਮਤਾਬ ਆ। ਇੱਕ ਥੋੜ੍ਹੇ ਕੁ ਦਿਨ ਹੋਇਆ ਇੱਕ ਬੰਦਾ ਰਿਮੋਟ ਚੱਕ ਲੈ ਗਿਆ। ਫਿਰ ਰੈਸਟੋਰੈਂਟ ਵਾਲਿਆਂ ਨੂੰ ਮਾੜਾ ਕਹਿੰਦਾ। ਇਹੋ ਜਿਹੇ ਬੰਦੇ ਯਾਰ, ਜਿਹੜੇ ਚੰਗੇ ਬੰਦੇ ਆ ਫਿਰ ਉਹਨਾਂ ਦਾ ਵੀ ਅੱਗਾ ਮਾਰਦੇ, ਉਹਨਾਂ ਨੂੰ ਵੀ ਨਹੀਂ ਵਾਸ਼ਰੂਮ ਜਾਣ ਦਾ ਦਿਲ ਕਰਦਾ ਭੇਜਣ ਦਾ ਨਾ। ਦੇਖਿਓ ਹੁਣ ਤੁਹਾਨੂੰ ਦਿਖਾਉਂਦੇ ਆ, ਬੰਦਾ ਆਊਗਾ। ਲੋ ਆ ਆਇਆ, ਇਹ ਕਹਿੰਦਾ ਵਾਸ਼ਰੂਮ ਜਾਣਾ ਨਾ ਮੈਨੂੰ, ਪਲੀਜ਼ ਜਾ ਲੈਣ ਦਿਓ। ਆਹ ਦੇਖ ਹੱਥ 'ਚ ਲਿਫਾਫਾ ਵਾ। ਹੁਣ ਦੇਖ ਲਓ ਪ- ਕਿੰਨਾ ਕੁ ਸਮਾਨ ਇਹਦੇ ਉਹਦੇ ਵਿੱਚ ਜਾਂਦਾ ਵੀ ਦੇਖ ਲਿਓ ਇੱਧਰ ਦੇ। ਚੱਲ ਕੁੜੀ ਨੇ ਵਿਚਾਰੀ ਨੇ ਜਾਣ ਦੇ ਦਿੱਤਾ ਕਿ ਚੱਲ ਨਾ ਕਾਹਨੂੰ ਭੇਜ ਦਿੱਤੇ ਆ। ਠੀਕ ਆ ਜੀ। ਹੁਣ ਪਹਿਲੇ ਤਾਂ ਇਹਨੇ ਅੱਧਾ ਘੰਟਾ ਨਿਕਲਣਾ ਨਹੀਂ ਹੈਗਾ। ਆਹ ਉੱਪਰ ਟਾਈਮ ਦੇਖ ਲਓ ਉੱਨੀ ਪੈਂਤੀ ਆ ਤੇ ਮੈਂ ਟਾਈਮ ਅੱਗੇ ਕਰਨ ਲੱਗਿਆ ਹੁਣ ਸਿੱਧਾ। ਲੋ ਜੀ, ਆ ਨਿਕਲ ਗਿਆ, ਦੇਖੋ ਭਰ ਲਿਆ ਤੇ ਖੜਨਾ ਵੀ ਨਹੀਂ ਹੁਣ ਪੱਟੋ ਨੇ। ਉਹ ਲੋਅਰ ਪਾਈ ਵੀ ਉਹਦੀ ਬਰਾਊਨ ਜਿਹੇ ਕਲਰ ਦੀ। ਤੇ ਇੱਧਰਲੇ ਕੈਮਰੇ 'ਚ ਆਉਂਗਾ ਹੁਣ ਔਰ ਇਹਦੇ ਉਹ ਸਿੱਧਾ ਬਾਹਰ ਨਿਕਲ ਜਾਣਾ। ਲੈ ਇਹੋ ਜਿਹੇ ਤਾਂ ਲੱਛਣ ਕਰਦੀ ਹੈ ਜਨਤਾ, ਭੱਜ ਗਿਆ। ਜਿਹੜੇ ਚੰਗੇ ਭਲੇ ਲੋਕ ਆ ਫਿਰ ਉਹਨਾਂ ਨੂੰ ਵੀ ਨਹੀਂ ਹਨਾ ਵਾਸ਼ਰੂਮ ਯੂਜ਼ ਕਰਨ ਦੇਣ ਨੂੰ ਦਿਲ ਕਰਦਾ ਹੈਗਾ।